ਮੈਂ ਕੱਲ੍ਹ ਇੰਸਟਾਗ੍ਰਾਮ ਤੇ ਇੱਕ ਪੋਸਟ ਦੇਖੀ ਸੀ, ਮੈਂ ਤੁਹਾਡੇ ਨਾਲ ਸਕਰੀਨਸ਼ਾਟ ਵੀ ਸ਼ੇਅਰ ਕਰੂੰਗੀ। ਹੁਣ ਤੋਂ 24 ਸਾਲ ਪਹਿਲਾਂ ਇੱਕ ਕੁੜੀ ਇੱਕ ਬੜੀ ਰਿਨਾਊਂਡ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ ਤੇ ਉੱਥੇ ਇੱਕ ਵਾਰ ਗਲਤੀ ਦੇ ਨਾਲ ਉਹਦੀ ਐਗਜ਼ਾਮ ਦੇ ਵਿੱਚ ਐਬਸੈਂਟ ਮਾਰਕ ਜਿਹੜੀ ਸ਼ੋਅ ਹੋ ਰਹੀ ਸੀ, ਜਿਹਦੇ ਕਰਕੇ ਉਹਨੂੰ ਕੁੜੀ ਨੂੰ ਪ੍ਰੋਬਲਮ ਹੋਈ ਤੇ ਉਹ ਕੁੜੀ ਆਪਣੇ ਫਾਦਰ ਨੂੰ ਨਾਲ ਲੈ ਕੇ ਯੂਨੀਵਰਸਿਟੀ ਦੇ ਜਿਹੜੇ ਸਟਾਫ ਸੀ, ਕਲਰਕ, ਉਹਦੇ ਨਾਲ ਗੱਲ ਕਰਦੀ ਹੈ ਕਿ ਉਹ ਇੱਕ ਵਾਰ ਰਜਿਸਟਰ ਤੇ ਉਹਦੀ ਜਿਹੜੀ ਅਟੈਂਡੈਂਸ ਨੂੰ ਚੈੱਕ ਕਰ ਦੇਣ। ਉਸ ਕਲਰਕ ਨੇ ਉਸ ਕੁੜੀ ਦੀ ਅਟੈਂਡੈਂਸ ਚੈੱਕ ਕਰਨ ਦੀ ਬਜਾਏ ਉਹਨੂੰ ਉਹਦੇ ਫਾਦਰ ਸਾਹਮਣੇ ਕਿਹਾ ਕਿ ਸਾਨੂੰ ਕੀ ਪਤਾ ਤੁਹਾਡੀ ਕੁੜੀ ਐਗਜ਼ਾਮ ਦੇ ਬਹਾਨੇ ਕਿੱਥੇ ਜਾਂਦੀ ਆ। ਇਸ ਇੱਕ ਚੀਜ਼ ਨੇ ਉਸ ਕੁੜੀ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਉਹਦੇ ਮਾਂ-ਬਾਪ ਦਾ ਨਜ਼ਰੀਆ ਉਹਦੇ ਪ੍ਰਤੀ ਬਦਲ ਗਿਆ। ਇਸ ਤੋਂ ਬਾਅਦ ਕੁੜੀ ਨੇ ਉਸ ਯੂਨੀਵਰਸਿਟੀ ਦੇ ਅਗੇਂਸਟ ਜਿਹੜਾ ਲੀਗਲ ਐਕਸ਼ਨ ਲਿਆ ਤੇ ਉਸ ਯੂਨੀਵਰਸਿਟੀ ਨੂੰ 4 ਮਹੀਨੇ ਦਾ ਟਾਈਮ ਲੱਗਾ ਇਸ ਫੈਕਟ ਨੂੰ ਐਕਸੈਪਟ ਕਰਨ ਦੇ ਵਿੱਚ ਕਿ ਇਹ ਉਹਨਾਂ ਦੇ ਕਲਰਕ ਦੀ ਗਲਤੀ ਸੀ ਕਿ ਉਹਨੇ ਅਟੈਂਡੈਂਸ ਰਜਿਸਟਰ ਨੂੰ ਚੈੱਕ ਕਰਨ ਦੀ ਬਜਾਏ ਉਸ ਕੁੜੀ ਨੂੰ ਉਹਦੇ ਬਾਪ ਦੇ ਸਾਹਮਣੇ ਏਡੀ ਵੱਡੀ ਗੱਲ ਕਹੀ। ਸਟਿਲ ਕੁੜੀ ਨੂੰ ਮਹਿਸੂਸ ਹੋਇਆ ਕਿ ਗੱਲ ਉਹਦੀ ਡਿਗਨਿਟੀ ਦੀ ਸੀ। ਇਸ ਕਰਕੇ ਉਹਨੇ ਆਪਣੇ ਫਾਦਰ ਦੀ ਹੈਲਪ ਦੇ ਨਾਲ ਯੂਨੀਵਰਸਿਟੀ ਤੇ ਇੱਕ ਹੋਰ ਲੀਗਲ ਐਕਸ਼ਨ ਜਿਹੜਾ ਲਿਆ, ਕਿਉਂਕਿ ਕੁੜੀ ਦੀ ਇੱਜ਼ਤ ਦੀ ਗੱਲ ਸੀ ਤੇ ਲੋਕ ਗੱਲਾਂ ਕਰ ਸਕਦੇ ਆ। ਇਸ ਡਰ ਤੋਂ ਉਹਦੇ ਬਾਪ ਨੇ ਉਹਦੀ ਪੜ੍ਹਾਈ ਛਡਵਾ ਕੇ ਉਸ ਕੁੜੀ ਦਾ ਵਿਆਹ ਕਰ ਦਿੱਤਾ। ਉਸ ਕੁੜੀ ਨੇ ਉਸ ਯੂਨੀਵਰਸਿਟੀ ਦੇ ਅਗੇਂਸਟ 17 ਸਾਲ ਕੇਸ ਲੜਿਆ। ਵਿਆਹ ਤੋਂ ਬਾਅਦ ਉਹਦਾ ਕਹਿਣਾ ਸੀ ਕਿ ਉਹਦੀ ਜ਼ਿੰਦਗੀ 'ਚ ਸ਼ਾਇਦ ਸਭ ਕੁਛ ਸੀ, ਸਭ ਸ਼ਾਂਤੀ ਵੀ ਸੀ, ਪਰ ਹੱਲੇ ਵੀ ਉਹਦੇ ਮਨ ਵਿੱਚ ਇੱਕ ਸਵਾਲ ਉੱਠਦਾ ਸੀ, ਜੇ ਇੱਦਾਂ ਨਾ ਹੋਈ ਹੁੰਦੀ ਤਾਂ ਉਹ ਅੱਜ ਕਿਤੇ ਹੋਰ ਹੋਣੀ ਸੀ। ਕੁਝ ਇੱਕ ਸ਼ਬਦਾਂ ਦੀ ਕਹੀ ਹੋਈ ਇੱਕ ਬਹੁਤ ਵੱਡੀ ਸਟੇਟਮੈਂਟ ਨੇ ਉਸ ਕੁੜੀ ਦੇ ਸੁਪਨੇ, ਉਹਦੀਆਂ ਰੀਝਾਂ ਸਭ ਖਤਮ ਕਰਕੇ ਰੱਖ ਦਿੱਤਾ। ਇੱਦਾਂ ਹੀ ਅਕਸਰ ਸਾਡੇ ਨਾਲ ਵੀ ਜ਼ਿੰਦਗੀ ਵਿੱਚ ਹੁੰਦਾ ਆ। ਅਸੀਂ ਬਹੁਤੇ ਫੈਸਲੇ ਆਪਣੀ ਜ਼ਿੰਦਗੀ 'ਚ ਇਸੇ ਕਰਕੇ ਹੀ ਲੈ ਲੈਂਦੇ ਹਾਂ ਕਿ ਲੋਕ ਕੀ ਕਹਿਣਗੇ। ਕੋਈ ਵੀ ਬੰਦਾ ਜਦ ਕਿਸੇ ਬਾਰੇ ਗੱਲ ਕਰਦਾ ਆ, ਉਹ ਬੰਦਾ ਆਪਣਾ ਪਰਸੈਪਸ਼ਨ ਤੇ ਆਪਣੇ ਜਜ਼ਬਾਤ, ਉਹਨਾਂ ਦੇ ਨਾਲ ਇੱਕ ਆਪਣੇ ਹਿਸਾਬ ਦੀ ਕਹਾਣੀ ਜਿਹੜੀ ਆ ਉਹ ਬਣਾ ਕੇ ਕਿਸੇ ਦੂਜੇ ਬੰਦੇ ਨੂੰ ਸੁਣਾਉਂਦਾ ਤੇ ਉਹ ਦੂਜਾ ਬੰਦਾ ਜਦ ਤੀਜੇ ਬੰਦੇ ਤੱਕ ਗੱਲ ਕਰਦਾ, ਉਹ ਪੂਰਾ ਫੈਕਟ ਬਣਾ ਕੇ ਗੱਲ ਕਰ ਦਿੰਦਾ ਕਿ ਇਹ ਗੱਲ ਤਾਂ 100% ਟਰੂ ਆ। ਇੱਦਾਂ ਦੇ ਕੇਸ ਦੇ ਵਿੱਚ ਅਸੀਂ ਕਹਿਣ ਵਾਲੇ ਦਾ ਮੂੰਹ ਤਾਂ ਨਹੀਂ ਫੜ ਸਕਦੇ। ਸਾਨੂੰ ਆਪਣੀ ਕਹਾਣੀ ਨੂੰ ਮੁੜ ਲਿਖਣ ਦੀ ਲੋੜ ਆ ਤੇ ਇਸ ਤਰ੍ਹਾਂ ਲਿਖਣ ਦੀ ਲੋੜ ਆ ਕਿ ਸਾਡੇ ਐਕਸ਼ਨਸ ਜਿਹੜੇ ਆ ਉਹ ਸਾਡੇ ਸੱਚ ਦੀ ਗਵਾਹੀ ਭਰਨ।